ਮਿਊਜ਼ੀਅਮ ਅੰਦਰੋਂ ਕਾਫੀ ਜ਼ਿਆਦਾ ਵਧੀਆ ਸੀਗਾ ਤੇ ਕਾਫੀ ਸਾਰੀਆਂ ਚੀਜ਼ਾਂ ਨਵੀਆਂ ਦੇਖਣ ਨੂੰ ਮਿਲੀਆਂ, ਸਿੱਖਣ ਨੂੰ ਮਿਲੀਆਂ, ਤੇ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਕਿ ਬਹੁਤ ਸਾਰੇ ਇੰਡੀਅਨ ਆਪਣੇ ਇਸ ਚੀਜ਼ ਨੂੰ ਦੇਖਣ ਆਉਂਦੇ ਆ, ਹਨਾ, ਤੇ ਆਪਣੀ ਵਿਰਾਸਤ ਨੂੰ, ਤੇ ਖਾਸ ਕਰਕੇ ਪੰਜਾਬੀ। ਮੈਂ ਹੋਰ ਸ਼ਾਰਟ ਕਰਾਂ, ਪੰਜਾਬੀ ਵੀ ਬਹੁਤ ਮਿਲੇ, ਇੰਡੀਅਨਸ ਵੀ ਬਹੁਤ ਸੀਗੇ ਤੇ ਜਿਹੜੇ ਦੇਖਣ ਆਏ ਸੀ। ਤੇ ਗਰਮੀ ਯਾਰ ਅੱਜ ਕਾਫੀ ਜ਼ਿਆਦਾ ਹੈ, ਧੁੱਪ ਬਹੁਤ ਜ਼ਿਆਦਾ ਚੁੱਭ ਰਹੀ ਹੈ। ਤੇ ਲੰਡਨ ਦੀਆਂ ਹੁਣ ਤੱਕ ਵਿੰਟਰ ਹੀ ਦੇਖੀਆਂ ਸੀਗੀਆਂ, ਲੰਡਨ ਦੀਆਂ ਗਰਮੀਆਂ ਵੀ ਦੇਖ ਲਈਆਂ, ਹੁਣ ਇੱਥੋਂ ਨਿਕਲਣ ਨੂੰ ਜੀ ਕਰੀ ਜਾਂਦਾ ਸਾਡਾ।
ਨਹੀਂ, ਬਟ ਅਸੀਂ ਬਹੁਤ ਹੈਪੀ ਆ ਕਿਉਂਕਿ ਸਾਨੂੰ ਗਰਮੀ ਮਿਲ
ਅੱਛਾ, ਇਹਨਾਂ ਨੂੰ ਧੁੱਪ ਮਸਾਂ ਮਿਲਦੀ ਹੈ ਤੇ ਇਹਨਾਂ ਨੂੰ ਧੁੱਪ ਮਸਾਂ ਮਿਲਦੀ ਹੈ ਕਦੇ ਕਦਾਈ, ਸਾਨੂੰ ਲੰਡਨ ਠੰਡ ਜੀ ਜੀ ਸੋਹਣਾ ਲੱਗਦਾ ਹੈ ਨਾ।
ਨਹੀਂ, ਪਰ ਅਸੀਂ ਜਮਾ ਹੈਪੀ ਨਹੀਂ ਹੈਗੇ। ਸਾਨੂੰ ਤਾਂ ਬੱਦਲਾਂ ਜਿਹਾ ਚ ਹੀ ਸੋਹਣਾ ਲੱਗਦਾ ਹੈ।
ਤੇ ਬਾਕੀ ਹੁਣ ਅਸੀਂ ਮਿਊਜ਼ੀਅਮ ਤੋਂ ਬਾਹਰ ਹੋਰ ਲੰਡਨ ਦੀਆਂ ਜਿਹੜੀਆਂ ਕੁਝ ਥਾਵਾਂ ਉਹ ਐਕਸਪਲੋਰ ਕਰਦੇ ਹਾਂ ਤੇ ਨਾਲ ਨਾਲ ਉਹ ਤੁਹਾਨੂੰ ਦਿਖਾਉਂਦੇ ਹਾਂ। ਇਹਨਾਂ ਕੁੜੀਆਂ ਦੀ ਪੂਰੀ ਚੜ੍ਹਾਈ ਹੈ ਬਈ, ਆਪਾਂ ਨੂੰ ਕੌਣ ਪੁੱਛਦਾ ਅੱਜ ਕੱਲ੍ਹ। ਹੈਂ, ਯੇ ਹੋ ਗਈ, ਹੋ ਗਈ ਤਸਵੀਰ ਹੋ ਗਈ ਤੁਹਾਡੀ। ਚਲੋ ਚੰਗਾ ਭਾਜੀ, ਅੱਜ ਪੱਗਾਂ ਵਾਲੇ ਬਹੁਤ ਮਿਲੇ ਸਾਨੂੰ ਇੱਥੇ ਜੀ, ਸਾਰੇ ਬਹੁਤ ਦੇਖਣ ਆਉਂਦੇ ਮਿਊਜ਼ੀਅਮ, ਹੈ ਨਾ ਜੀ। ਜੀ ਜੀ ਸ਼ੁਕਰੀਆ ਜੀ, ਜੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਓਕੇ ਹਾਂਜੀ, thank you very much, thank you.
Thank you ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਟੈਂਪਰੇਚਰ ਅੱਜ ਮੈਨੂੰ ਲੱਗਦਾ ਕੋਈ ਅਠਾਈ ਤੀਹ ਡਿਗਰੀ ਦੇ ਨੇੜੇ ਹੋਣਾ ਆ। ਲੰਡਨ 'ਚ ਇੰਨੀ ਗਰਮੀ ਕਦੇ ਨਹੀਂ ਦੇਖੀ ਸੱਚੀ। ਤੇ ਜਿੱਦਣ ਦੇ ਅਸੀਂ ਆਏ ਆ, ਕੁਲਫੀ ਵਾਲੇ ਦੇ ਅੱਗੇ ਵੀ ਲਾਈਨ ਲੱਗੀ ਪਈ ਆ, ਜਾਂ ਆਈਸਕ੍ਰੀਮ ਵੇਚੀ ਜਾਂਦਾ ਇਹ ਕੁਲਫੀ ਵਾਲਾ ਭਾਈ ਆ ਇਹਨਾਂ ਦਾ। ਆ ਪੱਖੀਆਂ ਝੱਲਣ ਤੇ ਹੋਏ ਪਏ ਆ, ਥੋੜੀ ਜਿਹੀ ਗਰਮੀ ਨਾਲੇ ਤਾਂ ਮਰਨ ਵਾਲੇ ਹੋ ਜਾਂਦੇ ਅੰਗਰੇਜ਼। ਓਏ ਆਪਾਂ ਤਾਂ ਉਧਰੋਂ ਆਏ ਆ, ਉਸ ਪੰਜਾਬੋਂ ਆਏ ਆ।
ਹਜੇ ਹੌਲੀ ਹੌਲੀ ਟ੍ਰੇਨਾਂ ਵੀ ਬੰਦ ਹੋਣਗੀਆਂ ਜਦੋਂ ਜ਼ਿਆਦੇ ਹੋ ਜੇ ਨਾ।
ਹਜੇ ਬੁੜੇ ਵੀ ਚੜ੍ਹਾਈ ਕਰਨਗੇ ਜਦੋਂ ਲਿਖਿਆ ਹੋਊ ਪੁਰਾਣੇ ਵੀ ਇੰਨੀ ਗਰਮੀ 'ਚ ਬਜ਼ੁਰਗ ਚੜ੍ਹਾਈ ਕਰਕੇ। ਚਲੋ ਗਾਂਹ ਤੋਂ ਖਾਵਾਂਗੇ ਤਾਂ ਲਾਈਨ ਆ, ਘੰਟਾ ਕਿਊ 'ਚ ਖੜੇ ਰਵਾਂਗੇ ਯਾਰ। ਇੱਥੇ ਤੇ ਤੁਹਾਨੂੰ ਇੱਥੇ ਮੁੰਡੇ ਨੇ ਵੀ ਮਿਲਣ ਆਉਣਾ ਆਪਾਂ ਨੂੰ, ਤੇ ਤੁਹਾਨੂੰ ਮੁੰਡੇ ਨਾਲ ਮਿਲਾਉਂਦੇ ਆ ਜੀ। ਪਿਛਲੇ ਵਲੌਗ 'ਚ ਵੀ ਮਿਲਾਇਆ ਸੀਗਾ ਪਹਿਲਾਂ, ਪੰਜਾਬ ਦਾ ਮੁੰਡਾ ਆਪਣਾ, ਉਹ ਵੀ ਘੁੰਮਣ ਆਇਆ ਹੋਇਆ, ਉਹਨੂੰ ਕਿਹਾ ਸੀਗਾ ਇੱਥੇ ਆ। ਲੱਭ ਗਿਆ ਜੀ ਆਪਾਂ ਨੂੰ ਬੰਦਾ, ਤੇ ਦੇਖੋ ਵਲੌਗ ਬਣਾਉਂਦਾ ਫਿਰਦਾ ਇਹ ਵੀ। ਆ ਦੇਖਿਓ, ਬਾਅਦ ਚੋਂ ਦੇਖਣਗੇ। ਇਹ ਮੁੰਡਾ ਜੀ ਆਪਣਾ ਮਿੱਤਰ ਹੈਗਾ ਤੇ ਪੰਜਾਬੀ ਟੂਰਿਸਟ ਕਰਕੇ ਗੁਰਮਨ, ਤੇ ਇਹ ਵੀ ਲੰਡਨ ਘੁੰਮਣ ਆਇਆ ਅੱਜ ਕੱਲ।
Thank you.
ਕਿਵੇਂ ਗੁਰਮਨ, ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਦੇਖ ਲੈ, ਮੁੰਡੇ ਨੇ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ, ਉਹ ਵੀ ਭੁੱਲ
ਹੋਰ
ਚੰਗਾ ਐਂ ਕਰੋ, ਦੋ ਵਾਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਗਿਆ। ਸਤਿ ਸ੍ਰੀ ਅਕਾਲ।
ਆ ਵਲੌਗ ਆਪਦਾ ਸ਼ਾਰਟ ਚੈੱਕ ਕਰੀ ਆਪਦਾ ਜਿਹੜਾ ਬਣਾਇਆ ਸੀ ਪਹਿਲਾਂ ਮਾੜਾ ਜਿਹਾ, ਐਂਡ ਐਂਡ ਤੋਂ ਚੈੱਕ ਕਰ,
ਸ਼ਾਰਟ ਸਾਰਿਆਂ ਨੇ ਦਿਖਾ ਦਿੰਨੇ ਆ।
ਐਂਡ ਤੋਂ ਚੈੱਕ ਕਰ ਲਈ, ਥੋੜਾ ਜਿਹਾ ਚੈੱਕ ਕਰ।
ਓਕੇ, ਅੱਛਾ।
ਚੱਲ ਆਇਆ ਕੁਝ ਖਾਣੇ ਪੀਣੇ ਆ।
ਲਓ ਜੀ, ਹੁਣ ਅਸੀਂ ਚੱਲੇ ਆ ਪਹਿਲਾਂ ਕਿਸੇ ਰੈਸਟੋਰੈਂਟ ਤੇ, ਕਿਤੇ ਬਹਿ ਕੇ ਖਾਣੇ ਪੀਣੇ ਆ। ਤੇ ਬਾਕੀ ਹੁਣ ਸਾਡਾ ਜੀ ਕਰਨ ਲੱਗਾ ਨਾ ਲੰਡਨ ਚੋਂ ਇੱਥੋਂ ਨਿਕਲ ਕੇ ਠੰਡੇ ਮੁਲਕ 'ਚ ਜਾਈਏ, ਜਿਹਦੇ ਠੰਡ ਪੈਂਦੀ ਹੋਵੇ। ਲੰਡਨ ਦਾ ਗਰਮੀ ਹੋ ਗਈ ਇੰਨੀ ਜ਼ਿਆਦਾ ਐਤਕੀ ਇੰਡੀਆ ਵਾਲੀਆਂ ਜਿੰਨੀ।
ਕੀ ਹੋ ਸਕਦਾ ਹੈ?
ਹਾਂਜੀ,
ਠੰਡਾ ਮੁਲਕ ਕੀ ਹੋ ਸਕਦਾ ਹੈ?
ਆਈਸਲੈਂਡ ਚੱਲਦੇ ਆ, ਜਿਹੜਾ ਬਰਫ਼ ਵਾਲਾ ਦੇਸ਼ ਹੈ, ਬਰਫ਼ ਖਾਣ ਜਾਵਾਂ।
ਬਰਫ਼ ਖਾਣ।
ਐਤਕੀ ਦੀਆਂ ਜਿੰਨੀਆਂ ਗਰਮੀਆਂ ਨਾ ਅਸੀਂ ਇੰਡੀਆ ਦੀਆਂ ਆਪਣੀਆਂ ਸਾਰੀਆਂ ਇੱਧਰ ਲੰਘਾ ਲਈਆਂ, ਸਾਰੀਆਂ ਇੱਧਰਲੇ ਦੇਸ਼ਾਂ 'ਚ ਲੰਘ ਗਈਆਂ। ਲਗਭਗ ਅਕਤੂਬਰ ਦੇ ਨੇੜੇ ਇੰਡੀਆ ਆਵਾਂਗੇ। ਮਈ 'ਚ ਗਏ ਸੀ, ਅਕਤੂਬਰ 'ਚ ਮੁੜਾਂਗੇ। ਤੇ ਤੁਸੀਂ ਦੇਖੋ ਕਿੰਨਾ ਮਤਲਬ ਸਾਰੀਆਂ ਆਲਮੋਸਟ ਸਾਰੀਆਂ ਗਰਮੀ ਲੰਘ ਗਈਆਂ। ਸੰਦੀਪ, ਹੈਗਾ ਕੋਈ ਰੈਸਟੋਰੈਂਟ ਵਧੀਆ?
ਹਾਂਜੀ, ਤੁਸੀਂ ਦੱਸੋ, ਸਾਰੇ ਵਧੀਆ।
ਤੇ ਦੇਖ ਲੈਨੇ ਆਪਾਂ ਕਿਤੇ ਬਹਿ ਬਹਿ ਕੇ ਖਾਣੇ ਪੀਣੇ ਕੁਛ।
ਆਈਸਕ੍ਰੀਮ ਖਾਣੀ ਆ।
ਆਈਸਕ੍ਰੀਮ ਖਾਣੀ ਆ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਰੋਟੀਆਂ ਵਾਲੀ ਇੱਥੇ ਬੀਬੀ ਦੇ ਘਰੇ, ਤੇ ਰੋਟੀਆਂ ਲਾ ਲਾ ਰੱਖੀਆਂ ਹੋਈਆਂ ਉਹਨਾਂ ਨੇ। ਇੱਕ ਮੈਕਡੋਨਲਡ ਵਾਲੀ ਬੀਬੀ,
ਦੇਸੀ ਘਿਓ ਨਾਲ ਚੋਪੜ ਕੇ ਖਾਣੀ ਹੈ ਕਿ ਰਿਫਾਈਂਡ ਨਾਲ?
ਤੇ ਇਹ ਮੈਕਡੋਨਲਡ ਵਾਲੀ ਬੀਬੀ ਹੈ ਸਭ ਤੋਂ ਵਧੀਆ। ਸਾਨੂੰ ਹੁਣ ਹੋਰ ਕੋਈ ਆਪਸ਼ਨ ਨਹੀਂ ਹੈਗੀ ਨੇੜੇ, ਹੁਣ ਹੋਰ ਕੁਝ ਖਾ ਨਹੀਂ ਸਕਦੇ ਤੇ ਇਹੀ ਖਾਵਾਂਗੇ ਤੇ ਇੱਥੇ ਚੱਲਦੇ ਹਾਂ।
ਨਾਟ ਵਧੀਆ, it's not ਵਧੀਆ ਫੂਡ।
ਲਓ ਜੀ, ਕਰੀਏ ਸਟਾਰਟ ਆਰਡਰ। ਇੱਥੇ ਆਰਡਰ ਐਜ਼ ਅ ਗੈਸਟ। ਅੱਜ ਕੀ ਕੁਝ ਖਾਣਾ ਹੈਗਾ ਇਹਨਾਂ ਦਾ? ਬਰਗਰ, ਚਿਕਨ ਨਗਟਸ, ਇਹੀ ਕੁਝ
ਨੋ
ਲੈਨੇ ਆ ਸਮਾਨ, ਬਹਿੰਦੇ ਆ। ਹੈਪੀ ਮੀਲ। ਭੀੜ ਇੱਥੇ ਵਾਹਵਾ ਲੱਗੀ ਹੋਈ ਹੈ ਕਿਉਂਕਿ ਬਾਹਰਲੇ ਦੇਸ਼ਾਂ ਜਾ ਕੇ ਬੈਸਟ ਆਪਸ਼ਨ ਇਹੀ ਹੁੰਦੀ ਹੈ ਖਾਣ ਪੀਣ ਦੀ,
ਬਸ ਹੁਣ ਪਰਚੀ ਕਢਾ ਲਓ।
ਇਹਨਾਂ ਗੋਰਿਆਂ ਦੇ ਮੁਤਾਬਕ। ਆਪਣੇ ਮੁਤਾਬਕ ਤਾਂ ਇਹ ਖਾਣੇ ਸਹੀ ਨਹੀਂ ਹੈਗੇ।
ਬਸ ਕੈਂਸਲ ਕੈਂਸਲ।
ਚਲੋ ਖੈਰ, ਦੇਖਦੇ ਹਾਂ ਹੁਣ, ਜੈਸਾ ਦੇਸ਼ ਵੈਸਾ ਭੇਸ। ਦੁਪਹਿਰ ਦਾ ਖਾਣਾ ਆ ਗਿਆ, ਲੰਚ ਬਾਕਸ।
How healthy ਖਾਣਾ।
ਉਹ ਖਾ ਲੈ ਭਰਾਵਾ, ਕਿ ਮੂਵੀ ਹੀ ਬਣਾਈ ਜਾਣੀ ਹੈ।
ਸਨੈਪਚੈਟ ਪਾ ਲਈ ਇੱਕ ਅੱਧੀ।
ਖਾ ਪੀ ਕੇ ਅਸੀਂ ਬਾਹਰ ਨਿਕਲੇ, ਬਾਹਰ ਮਰੀਜ਼ਾਂ ਦੇ ਢੇਰ ਲੱਗੇ ਆ। ਖਾ ਖਾ ਸਾਡੇ ਵਰਗਾ ਅੱਗ ਸੁਆਹ ਹੋ ਜਾਂਦੇ ਨੇ ਇਹੋ ਜਿਹੇ ਹੈ। ਤੇ ਹੁਣ ਅਸੀਂ ਅੱਗੇ ਜਾਣਾ ਜੀ, ਤੇ ਜਾਣਾ ਕਿੱਥੇ ਆ ਇਹ ਸੰਦੀਪ ਨੂੰ ਪਤਾ। ਸੰਦੀਪ, ਕਿੱਥੇ ਜਾਣਾ ਆਪਾਂ ਹੁਣ?
ਹੈਰੇਜ
ਹੁਣ ਆਪਾਂ ਚੱਲੇ ਹੈਰਡਸ।
ਹਾਂਜੀ,
ਸੋ ਇਹ ਵਰਲਡ ਦਾ ਸਭ ਤੋਂ most expensive and most popular department store ਹੈਗਾ, ਅਹ ਜਿੱਥੇ ਇੱਥੇ ਤੁਸੀਂ ਦੇਖੋਗੇ ਜਿਹੜੇ ਬਹੁਤ ਰਿਚ
ਹੂੰ
ਮਤਲਬ ਰਿਚ ਲੋਕ ਨੇ ਉਹ ਆਉਂਦੇ ਨੇ।
ਲੋਕ ਯਾ ਰਾਇਲ ਫੈਮਿਲੀਜ਼ ਇੱਥੇ ਸ਼ਾਪਿੰਗ ਕਰਦੇ ਆਗੇ।
ਹੂੰ
ਇਨਫੈਕਟ ਜਿਹੜੀ ਆ ਸਾਰੀ ਸਟਰੀਟ ਹੀ ਹੈਗੀ, ਇੱਥੇ ਆਪਾਂ ਵੈਲਥੀਐਸਟ ਤੋਂ ਵੈਲਥੀਐਸਟ ਦੁਨੀਆ ਦੇ ਲੋਕ ਇੱਥੇ ਆਮ ਘੁੰਮਦੇ ਆ।
ਹੂੰ ਕਹਿੰਦੇ ਕੋਈ ਪਤਾ ਨਹੀਂ ਹੈਗਾ, ਤੁਸੀਂ ਕਿਸੇ 'ਚ ਵੀ ਹਿੱਟ ਕਰ ਸਕਦੇ ਹੋ।
ਯਾ
ਹੁਣ ਆਪਾਂ ਦੇਖਦੇ ਆਪਾਂ
ਮਤਲਬ ਜਿਹੜੇ ਰਾਣੀ ਰਾਣੀ ਰਾਜਾ ਰਾਣੀ ਜਿਹੜੇ ਇੱਥੋਂ ਦੇ ਕਿੰਗ ਕੁਈਨ ਹੈ, ਉਹ
ਹਾਂਜੀ, ਉਹ ਇੱਥੇ ਸ਼ਾਪਿੰਗ ਕਰਕੇ ਗਏ ਆ।
ਇੱਥੇ ਸ਼ਾਪਿੰਗ ਕਰਦੇ,
ਇੱਥੇ ਸ਼ਾਪਿੰਗ ਕਰਦੇ ਆ
ਹਾਂਜੀ ਹਾਂਜੀ
ਉਹ ਇਹ ਬ੍ਰਾਂਡ ਲਾਈਕ ਕਰਦੇ ਆ ਨਾ।
ਜਿਹੜੇ ਥਾਵੇਂ ਹੁਣ ਆਪਾਂ ਜਾਣਾ।
ਯਾ ਇੱਥੇ ਤੁਸੀਂ ਇਹ ਦੇਖ ਲਓ, ਜਿਹੜੇ ਬ੍ਰਾਂਡ ਆਪਾਂ ਹੁਣ ਆਪਣੇ ਲੋਕ ਐਲ ਵੀ ਹੋ ਗਿਆ, ਗੂਚੀ, ਡਿਓਰ, ਉਹਨਾਂ ਲਈ ਉਹ ਵੱਡੇ ਲੱਗਦੇ ਆ ਨਾ, ਇੱਥੇ ਇਦਾਂ ਦੇ ਬ੍ਰਾਂਡ ਪਏ ਆ ਜਿਨ੍ਹਾਂ ਦੇ ਆਪਾਂ ਕਦੇ ਨਾਂ ਵੀ ਨਹੀਂ ਸੁਣੇ ਹੈਗੇ।
ਹੂੰ
ਜਿੰਨੇ ਜਿੰਨੇ ਦੀ ਆਪਣੇ ਘਰ ਘਰਾਂ ਦੀ ਕੀਮਤ ਆ ਨਾ, ਉਹਨੇ ਦੀਆਂ ਇੱਥੇ ਵੈਲਿਊ ਦੀਆਂ ਚੀਜ਼ਾਂ ਪਈਆਂ ਨੇ, ਜਿੱਦਾਂ ਕੱਪੜੇ ਹੀ ਪਏ ਆਗੇ ਇੱਥੇ।
ਹੂੰ ਉਹ ਵੀ ਲੋਕਾਂ ਨੂੰ ਲੁੱਟ ਲੁੱਟ ਬਣਾਏ ਆ।
ਜਿਵੇਂ ਆਪਾਂ ਸੁਣਦੇ ਨਹੀਂ ਹੁੰਦੇ ਸੀ ਰਿਪਨ ਵੀ,
ਮੈਂ ਤਾਂ ਅੱਜ ਇਹੀ ਕਹੂੰਗਾ ਵਾਰੀ ਵਾਰੀ। ਲਓ ਹਾਂਜੀ, ਕੀ ਕਹਿੰਦੇ ਸੀ?
ਜਿਵੇਂ ਆਪਾਂ ਸੁਣਦੇ ਨਹੀਂ ਹੁੰਦੇ ਵੀ ਅ, ਵੱਡਿਆਂ ਦੀਆਂ ਵੱਡੀਆਂ ਗੱਲਾਂ, ਚੋ ਜੋ ਅਮੀਰਾਂ ਦੇ ਚਮਚਿਆਂ ਨਾਲ ਸ਼ਰਾਬਾਂ।
Because she said
ਹਾਂ,
ਹੂੰ।
yeah.
ਤੇ ਚਲੋ ਜੀ, ਹੈਰਿਟਸ, ਹੈਰਿਟਸ ਕਰਕੇ ਨਾਮ ਹੈ।
ਹਾਂਜੀ, ਹੈਰੀਅਟਸ ਆ ਗਿਆ ਇਹਦਾ ਨਾਮ, yeah.
ਚਲੋ ਜੀ, ਹੁਣ ਅਸੀਂ ਤੁਹਾਨੂੰ ਹੈਰਿਟਸ ਦਿਖਾਉਂਦੇ ਆ, ਗੋਰਿਆਂ ਦਾ ਜਿਹੜਾ ਅਮੀਰ ਇਲਾਕਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ
ਪਛਾਣ ਲਿਆ, ਕਹਿੰਦੀ ਉਹ ਖੁਸ਼ੀ ਹੋਣੀ ਇੱਥੇ।
ਕਿੱਦਾਂ ਜੀ? ਅੱਜ ਲੰਡਨ 'ਚ ਸਾਨੂੰ ਬੜੇ ਜਾਣੇ ਮਿਲ ਰਹੇ ਆ ਸਾਨੂੰ ਦੇਖਣ ਵਾਲੇ ਹੈ।
ਸਤਿ ਸ਼੍ਰੀ ਅਕਾਲ। ਯਾ
ਅਸੀਂ ਟੋਰਾਂਟੋ ਤੋਂ ਆਏ ਹਾਂ ਤੁਹਾਨੂੰ ਦੇਖਣ ਲਈ।
ਆਏ ਆ ਕੱਲ ਟੋਰਾਂਟੋ ਤੋਂ ਅਸੀਂ,
ਅੱਛਾ, ਟੋਰਾਂਟੋ ਤੋਂ ਆਏ ਆ।
ਹਾਂਜੀ,
ਕੱਲ ਤੋਂ, ਹਾਂਜੀ।
ਅੱਛਾ, ਚਲੋ ਜੀ,
ਅਸੀਂ ਉੱਥੇ ਤੁਹਾਡਾ ਬਲੌਗ ਦੇਖਦੇ ਸੀਗੇ
ਸ਼ੁਕਰੀਆ, ਸ਼ੁਕਰੀਆ।
ਤੇ ਇਹ ਐਵਰੀਡੇ ਦੇਖਦੇ ਤੇ ਮੰਮੀ ਤੇ ਡੈਡ।
ਤੇ ਅਸੀਂ ਇੱਥੇ ਘੁੰਮਣ ਆਏ ਸੀਗੇ ਤੇ ਅਸੀਂ ਤੁਹਾਨੂੰ ਦੇਖ ਲਿਆ ਸੀ।
ਇਹਨੇ ਪਛਾਣ ਲਿਆ ਕਹਿੰਦੇ।
ਚਲੋ
Yeah, yeah, it's uh,
ਅੱਛਾ ਅੱਛਾ ਜੀ, thank you ਜੀ।
ਜੀ,
ਹੁਣ ਸਾਡੀ ਯੂਰਪ ਜਾਣ ਦੀ ਸਲਾਹ
nice to see you guys.
Thank you ਜੀ, thank
ਤੁਹਾਡਾ
ਸ਼ੁਕਰੀਆ ਜੀ
you so much.
ਤੁਸੀਂ ਕਾਫੀ ਇਨਫੋਰਮੇਸ਼ਨ ਦਿੰਦੇ ਹੋ ਸਾਰੀ ਦੁਨੀਆ ਨੂੰ ਤੇ ਉਹ ਤੋਂ ਤੁਸੀਂ ਫਿਰ ਇਨਸਪਾਇਰ ਹੋ ਕੇ ਤੁਸੀਂ ਦੁਨੀਆ ਦੇਖਦੇ ਹੋ।
ਤੁਹਾਡਾ ਬਹੁਤ ਬਹੁਤ। ਹੂੰ ਜਿਹੜੀ ਅਸੀਂ ਲੰਡਨ ਦੀ ਕੁਝ ਇਨਫੋਰਮੇਸ਼ਨ ਦਿੱਤੀ ਤੇ ਤੁਹਾਨੂੰ ਚੰਗੀ ਲੱਗੀ? ਮਤਲਬ ਤੁਹਾਡੇ ਜਦੋਂ ਤੁਸੀਂ ਹੁਣ ਲੰਡਨ ਘੁੰਮਣਾ, ਹੈਲਪਫੁਲ ਲੱਗਿਆ ਤੁਹਾਨੂੰ?
ਬਹੁਤ ਕੁਛ, ਬਹੁਤ ਕੁਛ।
ਬਹੁਤ ਹੈਲਪਫੁਲ ਹੈ, ਇਨਫੋਰਮੇਟਿਵ।
ਹਾਂਜੀ ਹਾਂ, ਬਹੁਤ ਸੋਹਣਾ ਲੱਗਾ ਵੀ ਤੁਸੀਂ
ਤੇ ਜਿਵੇਂ ਤੁਸੀਂ ਸਕਾਟਲੈਂਡ ਗਏ ਹੋ,
ਹਾਂਜੀ
ਲਿਵਰਪੂਲ ਵੀ ਗਏ ਹੈਗੇ ਆ
ਆਇਰਲੈਂਡ, ਸਾਰੇ ਫੋਲੋ ਕਰਦੇ ਸੀ।
ਹਾਂਜੀ।
ਹਾਂਜੀ ਜੀ, ਸ਼ੁਕਰੀਆ ਜੀ।
ਤੇ ਉਹ ਸਾਰਾ ਅਸੀਂ ਸਕਾਟਲੈਂਡ ਦਾ ਫੋਲੋ ਕਰਦੇ ਸੀ, ਆਇਰਲੈਂਡ ਦਾ ਫੋਲੋ ਕਰਦੇ ਸੀਗੇ।
ਹੁਣ ਅਸੀਂ ਯੂਰਪ ਜਾਣਾ ਇਸ ਤੋਂ ਬਾਅਦ ਹੁਣ।
ਅੱਛਾ,
ਅੱਛਾ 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 ਜੀ, ਕੋਈ ਨਹੀਂ।
ਆਲ ਰਾਈਟ ਜੀ, thank you ਤੁਹਾਡਾ।
Thank you ਜੀ, nice meeting you.
ਸ਼ੁਕਰੀਆ ਜੀ, ਸ਼ੁਕਰੀਆ, thank you so much.
ਸ਼ੁਕਰੀਆ ਜੀ ਤੁਹਾਡਾ, ਸ਼ੁਕਰੀਆ। ਹਾਂਜੀ
ਹਾਂਜੀ ਹਾਂਜੀ, ਸੰਦੀਪ
ਖਿੱਚ
ਜੀ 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 ਫੋਟੋ ਖਿੱਚ ਲੈਂਦੇ ਹਾਂ।
ਖਿੱਚ।
ਆ ਜਾ ਖੁਸ਼ੀ।
ਆ ਜਾਓ ਤੁਸੀਂ ਵੀ ਆ ਜਾਓ।
ਹਾਂਜੀ ਹਾਂਜੀ, ਰਿਪਨ ਆ ਜਾਓ।
ਸੁਣ ਲਿਆ ਵੀ ਸਾਰਿਆਂ ਨੇ ਮੈਂ ਕਿੰਨੀ ਇਨਫੋਰਮੇਸ਼ਨ ਦਿੰਦਾ ਵਲੌਗ 'ਚ। ਇਹ ਇਹ ਮੈਨੂੰ ਪਤਾ ਕੀ ਕਰਦੀਆਂ ਰਹਿੰਦੀਆਂ, ਕਹਿੰਦੇ ਤੂੰ ਪੱਕ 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 ਕਰਦਾ ਰਹਿੰਦਾ ਸਾਰਾ ਦਿਨ, ਵੀ ਤੂੰ ਥੱਕਦਾ ਨਹੀਂ।
ਰਿਪਨ, Ripan like acting ਕਰਕੇ ਦਿਖਾ ਲਿਆ।
He's like, yeah, it would be like,
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਆਜੋ, ਦੋ ਮਿੰਟ ਦੀ ਵਾਕ ਹੈ, ਦੋ ਮਿੰਟ ਦੀ ਵਾਕ ਹੈ।
we're just ਅਸੀਂ ਪਿੱਛੇ ਰਹਿ ਜਾਂਦੇ ਆ ਫਿਰ।
ਜਿਹੜਾ ਕਹਿੰਦੇ ਹੁੰਦੇ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਉਹ ਕੰਮ ਹੈ।
ਨਹੀਂ ਨਹੀਂ ਨਹੀਂ, ਪਤਾ ਕੀ ਹੁੰਦਾ ਅਸਲ 'ਚ ਅਸੀਂ ਤਾਂ ਕਰਦੇ ਹਾਂ, ਤੁਸੀਂ ਸਵੇਰ ਤੋਂ ਨੌ ਤੋਂ ਲੈ ਕੇ ਸਾਨੂੰ, ਮਤਲਬ ਹਰੇਕ ਜੌਬ 'ਚ ਮਾੜੀ ਮੋਟੀ ਛੁੱਟੀ ਹੁੰਦੀ ਆ, ਸਾਡੀ ਜੌਬ 'ਚ ਛੁੱਟੀ ਓ ਨਹੀਂ ਹੈਗੀ।
ਸੰਦੀਪ ਮੈਨੂੰ ਕਹਿੰਦੀ ਵੀਰੇ ਤੂੰ ਬੋਲਦਾ ਥੱਕਦਾ ਨਹੀਂ, ਤੇਰੀ ਬਾਂਹ ਨਹੀਂ ਥੱਕਦੀ ਸਾਰਾ ਦਿਨ।
ਨੌ ਤੋਂ ਅੱਠ ਕੰਮ ਕਰਦੇ ਆ।
ਕਰਕੇ ਦਿਖਾ ਮੈਨੂੰ Sandeep, ਤੂੰ ਕਰਕੇ ਦਿਖਾ।
Yeah, ਕਿਉਂਕਿ ਸਾਰੇ it's gonna be like this. It's gonna be like, guys, ਅੱਜ ਅਸੀਂ ਇੱਥੇ ਆਵਾਂਗੇ, ਚਲੋ, ਸੋ ਏਦਾਂ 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 ਏਦਾਂ, then he'll be like, ਤੁਸੀਂ ਪਿੱਛੇ ਰਹਿ ਗਏ, ਜਲਦੀ ਫਰੇਮ 'ਚ ਨਹੀਂ ਆ ਰਹੇ, ਚਲੋ ਚਲੋ।
ਆਹ, ਨਾਲ ਵਾਲੇ ਬੰਦੇ ਦੀ ਮੱਤ ਵੱਜ ਜਾਂਦੀ ਆ।
ਚਲੋ ਹੁਣ ਅੱਗੇ ਜਾ ਕੇ ਦਿਖਾਉਂਦੇ ਆ। ਸੋ ਆ ਆ ਗਈ ਜੀ ਉਹ ਜਗ੍ਹਾ ਜਿਹੜੀ ਸਭ ਤੋਂ ਮਹਿੰਗੀ ਆ, ਇੱਥੋਂ ਸ਼ੁਰੂ ਹੁੰਦੀ ਆ ਇਹ।
ਹੈਰਿਡਸ
ਤੇ ਆ ਲੰਡਨ ਦੀ ਜਾਂ ਇੰਗਲੈਂਡ ਦੀ ਕਰੋ ਸਭ ਤੋਂ ਮਹਿੰਗੀ ਕਾਰ ਜਾਂਦੀ ਹੈ ਬਲੈਕ ਟੈਕਸੀ। ਇਹ ਚ ਭੁੱਲ ਕੇ ਵੀ ਨਾ ਬਹਿ ਜਿਓ।
ਬਲੈਕ ਕੈਬ।
ਤੇ ਬਲੈਕ ਕੈਬ ਤੇ ਇਹ ਚ ਕੱਪੜੇ ਲਾ ਲੈਂਦੀ ਆ, ਕੱਪੜੇ ਲਾਉਣ ਤੱਕ ਕੰਮ ਹੈ ਇਹਦਾ। ਤੇ ਹੁਣ ਤੁਹਾਨੂੰ ਇਹ ਏਰੀਆ ਸਾਰਾ ਅੱਗੇ ਜਾ ਕੇ ਦਿਖਾਉਂਦੇ ਆ। ਰਾਤ ਨੂੰ ਕਹਿੰਦੇ ਬਹੁਤ ਡੈਕੋਰੇਟਿਵ ਹੁੰਦਾ ਤੇ ਦੇਖਣ ਵਾਲਾ ਹੈ ਨਾ ਸੰਦੀਪ?
ਯੈਸ, ਰਾਤ ਨੂੰ ਦੇਖਣ ਵਾਲਾ ਬਹੁਤ ਸੋਹਣਾ ਹੁੰਦਾ ਆ।
ਹਾਂ ਨਾ, ਰਾਤ ਨੂੰ ਬਹੁਤ ਸੋਹਣਾ ਦੇਖਣਾ। ਇਹਦੀਆਂ ਪੁਰਾਣੀਆਂ ਗਲੀਆਂ, ਪੁਰਾਣੀ ਵਾਈਬ ਦੇ ਦੇਖੋ ਕਿੰਨੇ ਸੋਹਣੇ ਘਰ ਆ ਤੇ ਉਹੋ ਜਿਹੇ। ਤੇ ਸਾਰਾ ਏਰੀਆ ਇਹ, ਹਾਂ, ਮਤਲਬ ਜਦੋਂ ਦੇ ਮਿਊਜ਼ੀਅਮ ਬਣਿਆ, ਤੁਹਾਨੂੰ ਦੱਸਿਆ ਪੌਸ਼ ਏਰੀਆ ਸੀਗਾ ਜਿਹੜੇ ਏਰੀਆ 'ਚ ਮਿਊਜ਼ੀਅਮ ਵੀ ਬਣਿਆ ਹੋਇਆ, ਤੇ ਤਾਂ ਕਰਕੇ ਇਹ ਮਤਲਬ ਮਹਿੰਗਾ ਏਰੀਆ ਵੀ ਸਭ ਤੋਂ ਜ਼ਿਆਦਾ ਹੈ ਇਹ, ਮਤਲਬ ਪੂਰੇ ਲੰਡਨ ਦਾ। ਜਿਵੇਂ ਸੰਦੀਪ ਆਕਸਫੋਰਡ ਸਟਰੀਟ ਸੀ ਉਵੇਂ ਹੀ ਆ, ਜਿਵੇਂ ਆਕਸਫੋਰਡ ਸਟਰੀਟ ਸੀ ਉਵੇਂ ਹੀ ਆ ਇਹ
ਅ, ਹਾਂਜੀ, ਉਹਦੇ ਨਾਲੋਂ ਜ਼ਿਆਦਾ ਐਕਸਪੈਂਸਿਵ ਏਰੀਆ ਇਹ।
ਆਕਸਫੋਰਡ ਆਕਸਫੋਰਡ ਸਟਰੀਟ ਨਾਲੋਂ।
ਹਾਂਜੀ ਹਾਂਜੀ ਆਕਸਫੋਰਡ ਸਟਰੀਟ ਦੇ ਵਿੱਚ ਤੁਹਾਨੂੰ ਨਾ ਥੋੜੇ ਬਜਟ ਵਾਲੇ ਵੀ ਮਿਲ ਜਾਂਦੇ ਹੈਗੇ।
ਓਕੇ,
ਇੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਤੁਸੀਂ ਇੱਕ ਵਾਰੀ ਇੱਥੇ ਵੜ ਜਾਓ, ਤੁਸੀਂ ਖੁੱਲਾ ਜਿੱਦਾਂ ਬਜਟ ਲੈ ਕੇ ਆਵੋ।
ਇੱਥੇ ਜਮਾਂ ਸਿਰੇ ਦੇ ਆ। ਓਕੇ, ਚਲੋ ਜੀ ਅੱਗੇ ਅੱਗੇ ਚੱਲਦੇ ਆ ਤੇ ਤੁਹਾਨੂੰ ਹੋਰ ਦਿਖਾਉਂਦੇ ਆ ਇਹ ਥੋੜਾ ਜਿਹਾ ਇਲਾਕਾ।
ਹਾਂਜੀ, ਫਿਰ ਆਪਾਂ ਕਾਰ ਨਹੀਂ ਵੇਖਣੀ।
ਲੰਡਨ ਘੁੰਮਦੇ ਘੁੰਮਦੇ ਐਤਕੀ ਜਿਹੜਾ ਸਾਡਾ ਆਹ ਬੱਸਾਂ ਤੇ ਚੜ੍ਹਨ ਦਾ ਸੁਪਨਾ ਫਿਰ ਰਹਿ ਗਿਆ। ਟਾਈਮ ਘੱਟ ਹੁੰਦਾ ਯਾਰ, ਤੇ ਤਾਂ ਕਰਕੇ ਆ, ਤੇ ਨਹੀਂ ਸਾਨੂੰ ਐ ਸੀ ਵੀ ਐਤਕੀ ਤਾਂ ਝੂਟੇ ਲਵਾਂਗੇ। ਕੁਛ ਧੁੱਪ ਐਤਕੀ, ਮੈਨੂੰ ਐ ਲੱਗਦਾ ਵਿੰਟਰ 'ਚ ਜ਼ਿਆਦਾ ਵਧੀਆ ਰਹਿੰਦਾ ਹੈਗਾ ਇਹਨਾਂ ਬੱਸਾਂ ਤੇ ਚੜ੍ਹਨਾ ਤੇ ਉੱਪਰਲੇ ਪਾਸੇ ਦੇਖਣਾ। ਹੁਣ ਤਾਂ ਇੰਨੀ ਗਰਮੀ ਪੈਂਦੀ, ਇੰਨੀ ਧੁੱਪ ਪੈਂਦੀ ਉੱਪਰਲੇ ਬਾਹਰਲੇ ਪਾਸੇ, ਤੇ ਤੁਰਨਾ ਫਿਰਨਾ ਵੀ ਬਹੁਤ ਮੁਸ਼ਕਲ ਹੈਗਾ ਇੰਨੀ ਧੁੱਪ ਦੇ ਵਿੱਚ।
ਇੱਧਰ ਕੀ ਆ?
ਹੇਠਾਂ ਬੈਠ ਕੇ ਇਹ 'ਚ ਵਧੀਆ ਨਹੀਂ ਲੱਗਦਾ। ਇਹ ਸਾਰਾ ਇਲਾਕਾ ਜੀ ਹੈਰੇਤ ਦਾ, ਤੇ ਇੱਥੇ ਸ਼ੋਰੂਮ ਹੀ ਬਣੇ ਹੋਏ ਆ ਬੇਸਿਕਲੀ ਹੁਣ ਤਾਂ। ਸ਼ਾਪਿੰਗ ਆਪਾਂ ਭਾਵੇਂ ਇੱਥੇ ਨਹੀਂ ਕਰਨੀ, ਪਰ ਐਂ ਆ ਵੀ ਅੰਦਰੋਂ ਦੇਖ ਕੇ ਤਾਂ ਆਈਏ ਕਿਹੋ ਜਿਹਾ ਇਲਾਕਾ ਇਹ। ਕਹਿੰਦੇ ਵੀ ਇਹੋ ਇਹੋ ਜਿਹੇ ਬ੍ਰਾਂਡ ਆ, ਸੰਦੀਪ ਨੇ ਸਾਨੂੰ ਦੱਸਿਆ ਵੀ ਜਿਹੜੇ ਲਾਈਫ 'ਚ ਪਹਿਲੀ ਵਾਰੀ ਪਹਿਲੀ ਵਾਰੀ ਤੇ ਸੁਣਨ। Sir, recording not allowed, thank you, sorry. ਵੈਸੇ ਇੱਥੇ ਰਿਕਾਰਡਿੰਗ ਅਲਾਊਡ ਨਹੀਂ ਹੈਗੀ, ਤੇ ਪਰ ਮੈਂ ਕਿਹਾ ਫਿਰ ਵੀ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਦਿਖਾ ਦਾਂ ਕਿ ਕਿਵੇਂ ਆ। ਆ ਪਰਫਿਊਮ ਦਾ ਅਲੱਗ ਸੈਕਸ਼ਨ ਹੈ ਇੱਕ, ਤੇ ਬਹੁਤ ਵੱਡਾ ਏਰੀਆ ਬਾਈ, ਲੰਬਾ ਚੌੜਾ ਏਰੀਆ। ਪਤਾ ਨਹੀਂ ਰਿਕਾਰਡਿੰਗ ਕਿਉਂ ਨਹੀਂ ਅਲਾਓ ਹੈਗੀ ਯਾਰ। ਤੇ ਆ ਹੁਣ ਫ੍ਰੀ ਦੇ ਪਰਫਿਊਮ ਲਾਉਂਦੇ ਅਸੀਂ ਛਿੜਕ ਛੁੜਕ ਕੇ। ਆ ਫ੍ਰੀ ਦੇ ਲਾਉਣੇ ਆਪਾਂ,
ਨੋ।
ਨਹੀਂ ਨਹੀਂ, ਆਪਾਂ ਅਸੀਂ ਤਾਂ ਬਾਏ ਕਰਾਂਗੇ,
ਅਸੀਂ ਅਸੀਂ ਏਅਰਪੋਰਟ ਤੇ ਵੀ ਛਿੜਕ ਕੇ ਲੈ ਕੇ ਜਾਂਦੇ ਹੁੰਦੇ ਆ, ਕੋਈ ਨਹੀਂ ਛਿੜਕ ਲੈਂਦੇ,
ਅਸੀਂ ਬਾਏ ਕਰਾਂਗੇ, ਤੁਸੀਂ ਫ੍ਰੀ ਦੇ ਲਾ ਲਿਓ।
ਹਾਂ, ਅਸੀਂ ਚੀਪ ਹਰਕਤਾਂ ਨਹੀਂ ਕਰਦੀਆਂ।
ਬਾਏ ਕਰਨੇ ਆ।
ਜਿੰਮੀ ਚੂ
ਤੁਹਾਨੂੰ ਪਰਫਿਊਮ ਦਾ ਇੱਥੇ ਪ੍ਰਾਈਸ ਦਿਖਾ ਦੇਣਾ।
ਇਹਦਾ ਪ੍ਰਾਈਸ
ਜਿੰਮੀ ਚੂ ਪਿਆ ਹੈਗਾ, ਆਪਾਂ ਤਾਂ ਗਾਣਿਆਂ 'ਚ ਹੀ ਸੁਣਦੇ ਆ ਜਿੰਮੀ ਚੂ। ਤੇ ਤਕੜੇ ਤੋਂ ਤਕੜੇ ਬ੍ਰਾਂਡ, ਇੱਕ ਤੋਂ ਇੱਕ ਤਕੜੇ ਤੋਂ ਤਕੜੇ ਬ੍ਰਾਂਡ ਪਏ ਆ ਇੱਥੇ।
ਸਾਰੇ ਦੇਖਣ ਲੱਗੇ। ਬਸ ਐਸ ਐਲ।
ਯਾਰ ਇਹ ਤਾਂ ਮਾਲ ਤੋਂ ਵੀ ਵੱਡਾ ਏਰੀਆ, ਜਿਵੇਂ ਇੱਕ ਮਾਲ ਤਾਂ ਮੈਨੂੰ ਲੱਗਦਾ ਹੁਣ ਖੋਜ 'ਚ ਆਏ ਨੇ, ਤੇ ਇਹ ਤਾਂ ਸੰਦੀਪ ਦੱਸਦੀ ਆ, ਕਹਿੰਦੀ ਆ ਆਹ ਏਰੀਆ ਦਾ ਜਿਹੜਾ ਇਹ ਖੁੱਲ੍ਹਾ ਸਸਤਾ ਲੋਕਾਂ ਲਈ ਆ ਖੋਲ੍ਹਿਆ ਹੋਇਆ, ਸੈਲੀਬ੍ਰਿਟੀਜ਼ ਲਈ ਆ ਜਿਹੜਾ ਉਹ ਏਰੀਆ ਅਲੱਗ ਤੋਂ ਆ।
ਇਹਨਾਂ ਦੇ ਨਾ ਇੱਕ ਜੁੱਤੀ ਆਉਂਦੀ ਆ ਸੰਦੀਪ, ਹੀਲ ਤੇ ਵੀ ਲਿਖਿਆ ਹੁੰਦਾ।
ਤੇ ਉਹ ਏਰੀਏ 'ਚ ਤਾਂ ਜਾਣ, ਜਿੱਥੇ ਸੰਦੀਪ ਸੈਲੀਬ੍ਰਿਟੀਜ਼ ਨੇ ਉੱਥੇ ਆਮ ਲੋਕ ਜਾ ਵੀ ਨਹੀਂ ਸਕਦੇ ਆਪਣੇ,
ਆ ਤਾਂ ਗੁੱਚੀ ਹੈ ਨਾ,
ਆਪਾਂ ਜਾ ਸਕਦੇ ਆਂਗੇ, ਬਟ ਮੇਰਾ ਮੀਨਿੰਗ ਜਿੱਦਾਂ ਆਪਾਂ ਵੜਦੇ ਆ, ਜਿਵੇਂ ਆਪਾਂ ਨੂੰ ਆਹ ਸਾਰੇ ਬ੍ਰਾਂਡ ਦਿਖ ਰਹੇ ਨਾ, ਇਹ ਤਾਂ ਇੱਥੇ ਲਈ ਬਹੁਤ ਆਮ ਆ ਗਏ, ਜਿੱਦਾਂ ਆਪਾਂ ਨਾਰਮਲ ਆ ਗਏ,
ਜਾ ਸਕਦੇ ਆ? ਅੱਛਾ, ਰੁਲਦੇ ਫਿਰਦੇ ਆ, ਮਤਲਬ
ਰੁਲਦੇ ਫਿਰਦੇ ਆ।
ਰੋਲੀ ਰਹੇ ਆਗੇ ਬੇਸਿਕਲੀ।
ਇਹ ਬ੍ਰਾਂਡ ਤਾਂ ਊਂ ਹੀ ਆਮ ਜਿਹੇ ਹੀ ਆ।
ਇਹ ਤਾਂ ਬਹੁਤ ਜਿੱਦਾਂ ਜ਼ੀਰੋ ਲੈਵਲ ਦੇ ਆ।
ਮੈਂ ਕਿਹਾ ਇੱਕ ਅੱਧੇ ਦਾ ਪ੍ਰਾਈਸ ਤਾਂ ਦੇਖ ਲਿਆ, ਇਹਦਾ ਚੱਕ ਕੇ ਪ੍ਰਾਈਸ ਦੇਖੋ ਇਹ ਕਿੰਨਾ ਹੈਗਾ, ਕਿੰਨੇ ਦਾ? ਗਿਆਰਾਂ ਸੌ ਸੱਠ।
ਗਿਆਰਾਂ ਸੌ ਸੱਠ ਦਾ।
ਮੈਂ ਤੁਹਾਨੂੰ ਕਿਹਾ ਨਹੀਂ ਸਸਤੀ ਹੋਣਗੇ।
ਇਹ ਤਾਂ ਸਸਤਾ ਯਾਰ।
ਗਿਆਰਾਂ ਸੌ ਸੱਠ ਦਾ, ਗਿਆਰਾਂ ਸੌ ਸੱਠ ਦਾ ਲੱਖ ਸਵਾ ਲੱਖ ਦੀ ਬਣਿਆ, ਕਿਹੜਾ ਕੋਈ ਸਸਤਾ ਹੀ ਆ।
ਉਹ ਮੈਂ ਕਿਹਾ ਕਿਤੇ ਗਿਆਰਾਂ ਹਜ਼ਾਰ।
ਹੋਰ ਗਿਆਰਾਂ ਗਿਆਰਾਂ ਸਵਾ ਕੁ ਲੱਖ ਦਾ ਪਰਸ ਆ।
ਮੈਂ ਕਿਹਾ ਜੇ ਗਿਆਰਾਂ ਹਜ਼ਾਰ ਦਾ ਫਿਰ ਤਾਂ ਕੋਈ ਨਥਿੰਗ ਹੈ।
ਜਿਹੜੇ ਗਿਆਰਾਂ ਹਜ਼ਾਰ ਵਾਲੇ ਨੇ, ਉਹ ਥੋੜਾ ਜਿਹਾ ਬਾਹਰ ਜਾਣਾ ਪਊ, ਉੱਥੇ ਮਿਲਣਗੇ।
ਬਾਹਰਲੇ ਬਾਹਰਲੇ ਪਾਸੇ ਮਿਲਣਗੇ ਬਾਈ। ਟਿਕਿਆ ਰਹਿ, ਨਾਈਸ ਹੈ, ਬਸ ਦੇਖ ਕੇ ਭੁੱਖ ਜੀ ਲੈ ਗਈ।
ਬਸ ਅਸੀਂ ਨਹੀਂ ਲੈਣਾ, thank you.
ਚਲੋ ਚਲੋ ਅੱਗੇ ਚਲੋ। ਇਹ ਜਿੰਨਾ ਤੁਸੀਂ ਦੇਖ ਰਹੇ ਹੋ ਨਾ ਸਾਰਾ ਇਹ ਸੈਂਟਰਲ ਲੰਡਨ ਹੈ, ਤੇ ਸੋਹਣਾ ਬਹੁਤ ਹੈ ਇਹ, ਇੱਥੋਂ ਦੀਆਂ ਇਮਾਰਤਾਂ, ਇੱਥੋਂ ਦਾ ਆਲਾ ਦੁਆਲਾ, ਤੇ ਇਹ ਐਂ ਦੁਨੀਆ ਦੁਨੀਆ ਤੋਂ ਸਾਰਾ ਸਮਾਨ ਲਿਆ ਲਿਆ ਸੋਹਣਾ ਬਣਾਇਆ ਹੋਇਆ। ਇਹਦੀ ਕੱਲੀ ਕੱਲੀ ਇੱਟ ਗਵਾਹੀ ਭਰਦੀ ਹੈ ਵੀ ਵੀ ਕਿਹਨੂੰ ਲੁੱਟਿਆ ਕਿਹਨੂੰ ਲੁੱਟਿਆ। ਸਹੀ ਹੈ ਨਾ?
ਸਾਰੇ ਆਲ ਓਵਰ ਦੀ ਵਰਲਡ।
ਇਹਦੀ ਕੱਲੀ ਕੱਲੀ ਇੱਟ ਗਵਾਹੀ ਭਰਦੀ ਹੈ। ਕਿਉਂ ਗੁਰਮਨ, ਸਹੀ ਬੋਲ ਰਿਹਾ ਮੈਂ?
ਹੂੰ
ਬਿਲਕੁਲ, ਕੱਲੀ ਕੱਲੀ ਇੱਟ ਤੇ ਇੱਥੇ ਕਿਸੇ ਇੱਥੇ ਕਿਸੇ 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 ਇੱਟ ਦੇ ਉੱਤੇ ਚਾਈਨਾ ਵਾਲਾ ਦਾ ਖੂਨ ਹੈ, ਕਿਸੇ ਦੇ ਉੱਤੇ ਈਸਟ ਅਫਰੀਕਾ ਵਾਲਿਆਂ ਦਾ ਖੂਨ ਹੈ, ਕਿਸੇ ਦੇ ਉੱਤੇ ਕਿਹਦਾ।
ਮੈਂ ਤਾਂ ਕੱਲੀ ਕੱਲੀ ਇੱਟ ਤੇ ਵੀ ਆਹ ਇੱਟ ਇੱਥੋਂ ਲੁੱਟੀ, ਆਹ ਇੱਟ ਇੱਥੋਂ ਲੁੱਟੀ।
ਇਹ ਜਿਹੜੇ ਗੋਰੇ ਨੇ, ਪਤਾ ਨਹੀਂ ਸ਼ੁਰੂ ਤੋਂ ਹੀ ਫਿਤਰਤ ਰਹੀ ਹੈਗੀ,
ਹੂੰ
ਹਾਂ
ਇਹਨਾਂ ਨੇ ਹਰ ਇੱਕ ਜਗ੍ਹਾ ਤੋਂ ਸਮਾਨ ਲੁੱਟਣਾ ਤੇ ਆਪਦੀ ਕੰਟਰੀ ਦੇ ਵਿੱਚ ਲਿਆਉਣਾ ਤੇ ਉੱਥੇ ਮਿਊਜ਼ੀਅਮ ਦੇ ਵਿੱਚ ਲਾ ਦੇਣਾਗਾ।
ਹਾਂ,
ਸੋ ਇਹ ਇਹਨਾਂ ਦੀ ਖਾਸੀਅਤ ਆ ਗੋਰਿਆਂ ਦੀ।
ਚਲੋ ਕੋਈ ਗੱਲ ਨਹੀਂ, ਇਹ ਇਹਨਾਂ ਦੇ ਦਿਨ ਸੀ, ਆਪਣੇ ਵੀ ਆਉਣਗੇ ਕਦੇ।
ਬਿਲਕੁਲ ਬਿਲਕੁਲ।
ਨੱਬੇ ਪਰਸੈਂਟ ਕਹਿੰਦੇ।
ਕਦੋਂ ਕਦੋਂ ਕਦੋਂ?
ਕਦੇ ਕਦੇ ਨਾ ਕਦੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਵਾਪਸ ਆਊਗਾ, ਕਿਉਂਕਿ ਉਹ ਸਮੇਂ ਦੇ ਵਿੱਚ ਚਾਲੀ ਸਾਲ ਦਾ ਰਾਜ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ, ਪਰ ਇੱਕ ਸਿੰਗਲ ਕ੍ਰਾਈਮ ਨਹੀਂ ਹੋਇਆ।
ਤੁਹਾਨੂੰ ਪਤਾ ਉਦੋਂ
ਤੇ ਈਵਨ ਉਹਨਾਂ ਦੀ ਡੈਥ ਤੋਂ ਬਾਅਦ ਵੀ ਕਹਿੰਦੇ ਆਲਮੋਸਟ ਤਿੰਨ ਜਾਂ ਚਾਰ ਸਾਲ ਤੱਕ ਬਾਬਾ ਜੀ ਦੇ ਜਿਹੜੇ ਕੱਪੜੇ ਸੀਗੇ ਉਹ ਦੇਖ ਕੇ ਹੀ ਜਿਹੜੇ ਵਿਰੋਧੀ ਸੀ ਭੱਜ ਜਾਂਦੇ ਹੁੰਦੇ ਸੀ।
ਕਿਸੇ ਨੂੰ ਜੇਲ੍ਹ ਵੀ ਨਹੀਂ ਹੋਈ ਸੀ। ਹਾਂ,
ਨਹੀਂ ਨਹੀਂ, ਉਹ ਐਂ ਕਹਿੰਦੇ ਹੁੰਦੇ ਆ, ਕਹਿੰਦੇ ਦਸ ਸਾਲ ਮਹਾਰਾਜ ਦੀ ਮੜੀ ਰਾਜ ਕਰਦੀ ਰਹੀ ਆ।
ਮੜੀ ਰਾਜ ਕਰਦੇ ਸੀ।
ਹਾਂ,
ਹੂੰ
ਮਤਲਬ ਸਤਾਰਾਂ ਸੌ ਉਨਤਾਲੀ ਚ ਡੈਥ ਹੋ ਗਈ ਸੀ, ਅਠਾਰਾਂ ਸੌ ਉਨਤਾਲੀ ਚ ਡੈਥ ਹੋਈ ਸੀ, ਅਠਾਰਾਂ ਸੌ ਉਣੰਜਾ ਤੱਕ ਦਸ ਸਾਲ ਵੀ ਅਲੱਗ-ਅਲੱਗ ਰਾਜ ਚੱਲਦਾ ਰਿਹਾ ਨਾ, ਤੇ ਤਾਂ ਕਰਕੇ ਸੀ।
ਕਦੇ ਕੱਟ ਕਰ ਦਾਂਗੇ। ਹਾਂ
ਚਲੋ ਖੈਰ ਕੋਈ ਨਹੀਂ। ਤੇ ਬਾਕੀ ਜਿਹੜਾ ਇਹ ਹੈ ਜੀ ਅੰਗਰੇਜ਼ਾਂ ਦਾ ਰਾਜ ਸੀ, ਐਡਾ ਵੱਡਾ ਸੀ, ਕਹਿੰਦੇ ਹੁੰਦੇ ਆ ਅੰਗਰੇਜ਼ਾਂ ਦੇ ਰਾਜ 'ਚ ਕਹਿੰਦੇ ਆ, ਕਹਿੰਦੇ ਵੀ ਸੂਰਜ ਨਹੀਂ ਛਿਪਦਾ ਸੀਗਾ। ਉਹਦਾ ਨਾਂ ਛਿਪਣ ਦਾ ਕਾਰਨ ਸਿਰਫ ਇਹੀ ਸੀ, ਜਿਵੇਂ ਅੱਜ ਤੁਹਾਨੂੰ ਦਿਖਾਇਆ, ਤੇ ਧਰਤੀ ਦੇ ਵੱਖ-ਵੱਖ ਹਿੱਸਿਆਂ 'ਚ ਵੱਖ-ਵੱਖ ਦੇਸ਼ਾਂ 'ਚ ਇਹਨਾਂ ਦਾ ਰਾਜ ਸੀਗਾ। ਇੱਕ ਥਾਂ ਚੜ੍ਹਦੇ ਸੀ, ਜਿਵੇਂ ਅੱਜ ਦੀ ਜਗ੍ਹਾ ਆਪਾਂ ਫਲਾਈਟ ਲਈਏ, ਇੱਕ ਜਗ੍ਹਾ ਤੋਂ ਫਲਾਈਟ ਲਈਏ, ਦੂਜੀ ਜਗ੍ਹਾ ਵੀ ਉਹ ਫਲਾਈਟ ਮਤਲਬ ਦਿਨ 'ਚ ਹੀ ਪਹੁੰਚ ਜਾਂਦੀ ਹੈ। ਉਦੋਂ ਤਾਂ ਪਾਣੀ ਵਾਲੇ ਜਹਾਜ਼ ਸੀ, ਇੱਧਰੋਂ ਦਿਨੇ ਚੜ੍ਹਦੇ ਅਗਾਂਹ ਵੀ ਦਿਨ ਹੀ ਉਤਰ ਜਾਂਦੇ। ਇੰਨੀ ਦੁਨੀਆ ਤੇ ਇਹਨਾਂ ਨੇ ਮਤਲਬ ਰਾਜ ਭਾਗ ਕੀਤਾ ਹੈਗਾ। ਇਹ ਦੇਖੋ ਜੀ ਇੰਗਲੈਂਡ ਦੇ ਰਿਕਸ਼ੇ, ਲੰਡਨ 'ਚ ਇਹੋ ਜਿਹੇ ਰਿਕਸ਼ੇ ਚੱਲਦੇ ਤੇ ਇਹਨਾਂ ਦੇ ਅੰਦਰ ਲੰਡਨ ਲਿਖਿਆ ਹੁੰਦਾ, ਤੇ ਗੋਰੇ ਵੀ ਮੁੱਲ ਮੱਲ ਕਰਦੇ ਆ, ਪੂਰਾ ਭਾਅ ਭੂ ਤੜਾਉਂਦੇ ਆ ਤੇ ਇਹਨਾਂ 'ਚ ਚੜ੍ਹਦੇ ਆ। ਤੇ ਅੱਜ ਕੱਲ੍ਹ ਗੋਰਿਆਂ ਦੀ ਇੰਨੀ ਮਾੜੀ ਹਾਲਤ ਹੋਈ ਪਈ ਆ, ਗੋਰੇ ਵੀ ਰਿਕਸ਼ੇ ਚਲਾਉਂਦੇ ਆ, ਜਿਵੇਂ ਆਪਣੇ ਰਿਕਸ਼ੇ ਚੱਲਦੇ ਹੁੰਦੇ ਆ ਨਾ, ਤੇ ਇੰਡੀਆ 'ਚ ਇੱਥੇ ਵੀ ਰਿਕਸ਼ੇ ਚੱਲਦੇ ਆ। ਦੇਖੋ ਲੰਡਨ, ਅੰਦਰ ਲੰਡਨ ਲਿਖਿਆ ਹੋਇਆ ਹੈ। ਤੇ ਸੰਦੀਪ, ਗੋਰੇ ਵੀ ਇੱਥੇ ਰਿਕਸ਼ਿਆਂ 'ਚ ਜਾਂਦੇ ਆ ਹੈਂ?
ਹਾਂਜੀ ਹਾਂਜੀ, ਇਹ ਸਾਰੇ ਕੰਮ ਕਰਦੇ ਆਗੇ।
ਇੰਨਾ ਦੁਨੀਆ ਦਾ ਮਹਿੰਗਾ ਏਰੀਆ ਘੁੰਮਣ ਆਉਂਦੇ ਆ ਤੇ ਜਾਂਦੇ ਆਉਂਦੇ ਜਾਂਦੇ ਰਿਕਸ਼ਿਆਂ ਤੇ ਆ।
ਕਈ ਲਾਈਕ ਕਰਦੇ ਆ ਫਿਰ ਗੱਡੀਆਂ
ਯਾ, ਲਾਈਕ ਵੀ ਕਰਦੇ ਹੈਗੇ, ਬਟ ਇਹਨਾਂ ਦਾ ਫਿਰ ਉਹੀ ਪ੍ਰਾਈਸ ਵੀ ਮਹਿੰਗਾ ਹੀ ਹੈਗਾ ਆਪਾਂ ਇੰਡੀਆ ਦੇ ਨਾਲ ਨਾ ਆਪਾਂ।
ਹਾਂ, ਕਿੰਨੇ ਪਾਉਂਡ ਲੈਂਦੇ ਇਹ?
I think ਇਹਨਾਂ ਦੀ ਸਟਾਰਟਿੰਗ ਪੰਦਰਾਂ ਵੀਹ ਪਾਉਂਡ ਤੋਂ ਹੁੰਦਾ ਗਾ।
ਪੰਦਰਾਂ ਪਾਉਂਡ, ਪੰਦਰਾਂ ਸੌ ਰੁਪਿਆ।
ਹਾਂਜੀ, ਸਟਾਰਟਿੰਗ।
ਆਪਣੇ ਦਾ ਰਿਕਸ਼ੇ ਵਾਲਾ ਇੱਕ ਦਿਹਾੜੀ 'ਚ ਨਹੀਂ ਪੰਦਰਾਂ ਸੌ ਬਣਾਉਂਦਾ, ਇਹ ਇੱਕ ਇੱਕ ਰਾਈਡ ਦਾ ਲੈਂਦੇ ਆ।
ਹਾਂਜੀ, ਯਾ ਇਹ ਕਾਰਡ ਪੇਮੈਂਟਸ ਵੀ ਲੈਂਦੇ ਨੇ।
ਇਲੈਕਟ੍ਰੋਨਿਕ ਹੈ। ਤੇ ਇਹੋ ਜਿਹੇ ਰਿਕਸ਼ੇ ਆ ਸਾਰੇ। ਇਹ ਲਾਈਨ ਲੱਗੀ ਹੋਈ ਆ ਬਹੁਤ ਵੱਡੀ, ਯੂਨੀਅਨ ਹੈ ਇਹ ਇਹਨਾਂ ਦੀ, ਗੋਰਿਆਂ ਦੀ, ਰਿਕਸ਼ੇ ਵਾਲਿਆਂ ਦੀ।
ਯਾ, ਹਾਂਜੀ।
ਦੇਖੋ ਪੂਰੀ ਯੂਨੀਅਨ ਨਾਲ ਖੜੇ ਨੇ। ਆਹ ਡੈਕ ਵੀ ਚੱਲਦਾ ਜੀ ਤਾਂ।
ਮਿਊਜ਼ਿਕ ਦਾ ਪ੍ਰਬੰਧ ਵੀ ਨਾਲ।
ਇਧਰਲੇ ਪਾਸੇ ਰੇਹੜੀਆਂ ਲਾਈ ਵੀ ਖੜੇ ਆ ਕੁਝ ਲੋਕ। ਜਿਵੇਂ ਆਪਣੇ ਇੰਡੀਆ 'ਚ ਰੇਹੜੀਆਂ ਤੇ ਸਮਾਨ ਵਿਕਦਾ, ਇੱਥੇ ਵੀ ਵਿਕਦਾ ਹੈਗਾ। ਇੱਥੇ ਥੋੜਾ ਜਿਹਾ ਸਟੈਂਡਰਡ ਹੈ, ਸਾਫ ਸਫਾਈ ਹੈ, ਇਹ ਹੁੰਦਾ ਸਾਰੇ ਕਿਤੇ ਹੈ। ਆ ਦੇਖੋ, ਇੰਨੀਆਂ ਜਿਹੀਆਂ ਰੇਹੜੀਆਂ ਤੁਹਾਨੂੰ ਲੰਡਨ ਜਾਮ ਹੀ ਮਿਲਣਗੀਆਂ। ਠੀਕ ਆ ਬਈ ਮੁੰਡਿਆ, ਫਿਰ ਮਿਲਦੇ ਆ ਜੀ। ਤੇ ਹੁਣ ਇਹਨੇ ਬਾਈ ਨੇ ਜਾਣਾ ਬਰਮਿੰਘਮ ਜਾਣਾ ਤੁਸੀਂ?
ਓਕੇ ਜੀ, ਬਰਮਿੰਘਮ ਜਾਣਾ, ਬਰਮਿੰਘਮ
ਬਾਈ ਨੇ ਜਾਣਾ ਬਰਮਿੰਘਮ ਨੂੰ ਤੇ ਅਸੀਂ ਤਾਂ ਹਜੇ ਲੰਡਨ 'ਚ ਹੀ ਆ ਤੇ ਇਹਨਾਂ ਨੇ ਘੁੰਮਣਾ, ਅਸੀਂ ਤਾਂ ਆਲਰੇਡੀ ਘੁੰਮ ਆਏ ਹਨਾ।
ਜੀ।
ਤੇ ਫਿਰ ਮਿਲਾਂਗੇ ਕਿਸੇ ਦੁਨੀਆ ਦੇ ਕਿਸੇ ਕੋਨੇ ਤੇ, ਨਵੇਂ ਸਫ਼ਰ ਤੇ, ਨਵੇਂ ਦੇਸ਼ 'ਚ ਮਿਲਣੀਆਂ ਗਿਲਣੀਆਂ ਹੁੰਦੀਆਂ ਰਹਿਣਗੀਆਂ ਜੀ।
ਬਿਲਕੁਲ ਜੀ, ਬਿਲਕੁਲ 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 ਜੀ। So good bye, take care, thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you, good bye.
ਸ਼ੁਕਰੀਆ ਜੀ ਜੀ, ਬਾਏ। ਜਿੰਨਾ ਨਾ ਇਹ ਇਲਾਕਾ ਜੀ, ਇਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਤੇ ਖੜਾ ਕੀਤਾ ਹੋਇਆ ਇਹ ਸਾਰਾ। ਅੱਜ ਦੁਨੀਆ ਭਰ ਦੇ ਤਾਂਹੀਓ ਜਿਹੜੇ ਵੱਡੇ ਵੱਡੇ ਲੋਕ ਆ ਤੇ ਉਹ ਇੱਥੇ ਸ਼ਾਪਿੰਗ ਕਰਦੇ ਆ, ਤਾਂਹੀਓ ਅਸੀਂ ਨਹੀਂ ਕਰਨੀ ਹੈਗੀ। ਅਸੀਂ ਤਾਂ ਗਰੀਬ ਲੋਕ ਆ,
ਤੁੱਛ ਪ੍ਰਾਣੀ।
ਤੁੱਛ ਪ੍ਰਾਣੀ। ਸਾਡੇ ਵਰਗਿਆਂ ਨੂੰ ਜਿਹੜੇ ਨਿਚੋੜਦੇ ਆ, ਸਾਡੇ ਵਰਗਿਆਂ ਨੂੰ ਲੁੱਟਦੇ ਆ, ਹਨਾ, ਜਿਹੜੇ ਵੱਡੀਆਂ ਵੱਡੀਆਂ ਅਸਲ 'ਚ ਮਲਟੀਨੈਸ਼ਨਲ ਕੰਪਨੀ ਆ ਤੇ ਉਹਨਾਂ ਦੇ ਮਾਲਕ ਕਹਿੰਦੇ ਉਹ ਆਉਂਦੇ ਇੱਥੇ ਸ਼ਾਪਿੰਗ ਕਰਨ। ਜਿਹੜਾ ਨਾ ਇਹ ਏਰੀਆ, ਇਹਦਾ ਨਾਮ ਵੈਸੇ ਤਾਂ ਤੁਹਾਨੂੰ ਦੱਸਤਾ ਸੀਗਾ, ਚਲੋ ਮੈਂ ਦਿਖਾ ਦੇਣਾ। ਆਹ ਸਾਹਮਣੇ ਆ ਰਿਹਾ ਨਾਈਟਸ ਬ੍ਰਿਜ, ਇਹ ਸਟੇਸ਼ਨ ਹੈ। ਜੇ ਤੁਸੀਂ ਇਹ ਮਿਊਜ਼ੀਅਮ ਵੀ ਦੇਖਣਾ ਆਉਣਾ ਤਾਂ ਨਾਈਟਸ ਬ੍ਰਿਜ ਕਰਕੇ ਇਹ ਮੈਟਰੋ ਸਟੇਸ਼ਨ ਦੇ ਬਿਲਕੁਲ ਨੇੜੇ ਹੈ। ਦੋਨੇ ਏਰੀਏ ਘੁੰਮਣ ਫਿਰਨ ਵਾਲਾ ਜਿਹੜਾ ਇਹ ਰਾਣੀ ਦੀ ਸ਼ਾਪਿੰਗ ਵਾਲਾ ਏਰੀਆ, ਇਹ ਵੀ ਮਹਿੰਗਾ ਏਰੀਆ ਇਹ ਵੀ, ਤੇ ਨਾਲ ਮਿਊਜ਼ੀਅਮ ਵੀ। ਬਰਬੈਰੀ ਦਾ ਸਟੋਰ ਆ ਗਿਆ। ਬਹੁਤ ਲੰਬੀ ਚੌੜੀ ਸਟਰੀਟ ਹੈ ਇਹ, ਆਕਸਫੋਰਡ ਸਟਰੀਟ ਵਾਂਗੂ ਹੀ। ਪਿਛਲੀ ਵਾਰ ਅਸੀਂ ਆਕਸਫੋਰਡ ਘੁੰਮ ਕੇ ਗਏ ਸੀ ਉਦੋਂ, ਤੇ ਇਸ ਵਾਰ ਸੋਚਿਆ ਚਲੋ ਕੁਛ ਨਵਾਂ ਏਰੀਆ ਲੰਡਨ ਦਾ ਐਕਸਪਲੋਰ ਕਰਦੇ ਹਾਂ। ਹੋਪ ਸੋ ਜਦੋਂ ਨੈਕਸਟ ਟਾਈਮ ਆਵਾਂਗੇ ਉਦੋਂ ਕੁਛ ਹੋਰ ਨਵਾਂ ਇਲਾਕਾ ਦੇਖਾਂਗੇ। ਸੋ ਗੋਰਿਆਂ ਦਾ ਜਿਹੜਾ ਮਹਿੰਗਾ ਇਲਾਕਾ ਸੀਗਾ ਜੀ, ਉਹ ਵੀ ਘੁੰਮ ਲਿਆ ਸੀ ਸਾਰਾ ਤੇ ਬਹੁਤ ਵਧੀਆ ਲੱਗਿਆ ਤੇ ਅੱਜ ਦਾ ਦਿਨ ਵਧੀਆ ਰਿਹਾ। ਤੇ ਅੱਜ ਦਾ ਜਿਹੜਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਲੰਡਨ ਦੀਆਂ ਕੁਝ ਥਾਵਾਂ ਤੁਹਾਨੂੰ ਦਿਖਾਉਣੀਆਂ ਸੀ। ਕੱਲ੍ਹ ਨੂੰ ਹੁਣ ਅਸੀਂ ਇੱਥੋਂ ਬਾਹਰ ਜਾਣਾ ਹੈਗਾ ਤੇ ਬਾਹਰ ਜਿਹੜੀ ਇੱਕ ਜਗ੍ਹਾ ਬਹੁਤ ਇੰਪੋਰਟੈਂਟ ਆਪਣੀ ਕਾਫੀ ਟਾਈਮ ਤੋਂ ਬਚਦੀ ਹੈ ਤੇ ਉਹ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਯਾਦਗਾਰ ਬਣੀ ਹੋਈ ਹੈ ਉਹ ਹੈਗੀ। ਤੇ ਸਾਡਾ ਕਾਫੀ ਵਾਰ ਪਲਾਨ ਬਣਦਾ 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 ਰਹਿ ਜਾਂਦਾ ਹੈਗਾ ਹਨਾ। ਇੱਕ ਇੱਥੋਂ ਦੂਰ ਹੈ, ਮਤਲਬ ਢਾਈ ਤਿੰਨ ਘੰਟੇ ਲੱਗਣੇ ਆ ਸੰਦੀਪ
ਹੂੰ।
ਹਾਂਜੀ, ਆਪਾਂ ਨੂੰ ਢਾਈ
ਹਨਾ, ਢਾਈ ਤਿੰਨ ਘੰਟੇ ਇੱਥੋਂ ਜਾਣ ਦੇ ਉੱਥੇ ਸਾਨੂੰ ਲੱਗਣੇ। ਤੇ ਕੱਲ੍ਹ ਨੂੰ ਅਸੀਂ ਉੱਥੇ ਜਾ ਰਹੇ ਹਾਂ। ਉਸ ਤੋਂ ਬਾਅਦ ਲਗਭਗ ਆਪਣੇ ਇੰਗਲੈਂਡ ਸਫ਼ਰ ਦੀ ਸਮਾਪਤੀ ਕਰਾਂਗੇ। ਹੁਣ ਕੋਈ ਹੋਰ ਦੇਸ਼, ਜਿਵੇਂ ਤੁਹਾਨੂੰ ਅੱਜ ਵਲੌਗ 'ਚ ਕਹੀ ਹੈ, ਕਿਸੇ ਹੋਰ ਦੇਸ਼ ਚੱਲਦੇ ਹਾਂ ਹਨਾ। ਤੇ ਤੁਸੀਂ ਜੁੜੇ ਰਹੇ ਹੋ ਠੰਡੇ ਦੇਸ਼ ਵੱਲ, ਤੇ ਹੁਣ ਤੁਸੀਂ ਜੁੜੇ ਰਹੇ ਹੋ ਆਪਣੇ ਸਫ਼ਰ ਦੇ ਨਾਲ ਤੇ ਘੁਮਾਉਂਦੇ ਆ ਤੁਹਾਨੂੰ ਜੀ ਸੋਹਣੀਆਂ ਸੋਹਣੀਆਂ ਥਾਵਾਂ।
ਠੰਡੇ ਦੇਸ਼ ਵੱਲ ਸਫ਼ਰ।
ਬੜੀ ਜਲਦੀ ਠੰਡੇ ਦੇਸ਼ ਵੱਲ ਸਫ਼ਰ ਆਪਣਾ ਹੁਣ ਅੱਗੇ ਵਧੂਗਾ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਰੱਬ ਰਾਖਾ।